ਸੂਬਾ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸੂਬਾ ਸਿੰਘ ਅਮਰ ਰਹੇ!
ਪੰਜਾਬ ਦਾ ਹੀਰਾ ਸੂਬਾ ਸਿੰਘ ਅਮਰ ਰਹੇ! ਪੰਜਾਬ ਦਾ ਹੀਰਾ ਸੂਬਾ ਸਿੰਘ ਅਮਰ ਰਹੇ! ਪੰਜਾਬ ਦਾ ਹੀਰਾ ਸੂਬਾ ਸਿੰਘ ਅਮਰ ਰਹੇ! ਅਮਰ ਰਹੇ! ਪੁੱਤਰ
जब तक सूरज चांद रहेगा,
ਸੂਬਾ ਸਿੰਘ ਤੇਰਾ ਨਾਮ ਹੈ।
ਰਾਜੀਵ ਟੰਡਨ, ਹਿੰਦੂ ਜਾਗੋ ਕੋਰ ਕਮੇਟੀ ਸ਼ਿਵ ਸੈਨਾ ਪੰਜਾਬ ਦਾ ਚੇਅਰਮੈਨ, ਮੇਰੇ ਸਾਥੀ ਸੰਗਠਨ ਨਾਲ ਜਿੱਥੇ ਪਟਿਆਲਾ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ ਬੂਟਾ ਸਿੰਘ ਜੀ ਦੇ ਸਬੰਧ ਦੇ ਵਿੱਚ, ਸੂਬਾ ਸਿੰਘ ਜੀ ਦੇ ਸਬੰਧ ਦੇ ਵਿੱਚ, ਸੌਰੀ।
ਕੀ ਮੰਗ ਪੱਤਰ ਦਿੱਤਾ, ਕਾਹਦੇ ਵਾਸਤੇ?
ਮੰਗ ਪੱਤਰ ਇੱਕੋ ਰੱਖਿਆ ਵੀ ਪੰਜਾਬ ਦੀ ਧਰਤੀ ਦਾ ਪੁੱਤਰ ਦਾ ਅਸੀਂ ਫਰਜ਼ ਨਿਭਾਉਣ ਆਏ ਆ। ਸਾਡਾ ਸਭ ਦਾ ਜਨਮ ਪੰਜਾਬ ਦੀ ਧਰਤੀ ਤੇ ਹੋਇਆ, ਸੂਬਾ ਸਿੰਘ ਜੀ ਦਾ ਜਨਮ ਵੀ ਪੰਜਾਬ ਦੀ ਧਰਤੀ ਤੇ ਹੋਇਆ। ਧਰਤੀ ਸਾਡੀ ਮਾਂ ਹੁੰਦੀ ਹੈ। ਅਸੀਂ ਉਹਨਾਂ ਨੂੰ ਕਹਿਣ ਆਏ, ਅਗਰ ਸੂਬਾ ਸਿੰਘ ਜੀ ਦੇ ਪਾਰਥਿਵ ਦੇਹ ਦੇ ਉੱਤੇ ਅਗਰ ਪਰਿਵਾਰ ਦੁਆਰਾ ਉਹਦਾ ਸੰਸਕਾਰ ਕਰਨ ਨੂੰ ਮਨਾ ਕੀਤਾ ਜਾਂਦਾ, ਤਾਂ ਉਹਦੀ ਜ਼ਿੰਮੇਵਾਰੀ ਹਿੰਦੂ ਜਾਗੋ ਕੋਰ ਕਮੇਟੀ ਨੂੰ ਦਿੱਤੀ ਜਾਵੇ। ਉਸ ਸੰਬੰਧ ਵਿੱਚ ਅਸੀਂ ਅੱਜ ਵਿਗਿਆਪਨ ਲੈ ਕੇ ਐਸਐਸਪੀ ਪਟਿਆਲਾ ਕੋਲ ਲੈ ਕੇ ਆਏ ਸੀ।
ਕਾਰਨ ਕੀ ਹੈ, ਪਰਿਵਾਰ ਕਿਉਂ ਨਹੀਂ ਲੈ ਰਿਹਾ ਉਹਦੀ ਡੈੱਡ ਬੋਡੀ ਦੇ ਉੱਪਰ ਜਿਹੜੇ ਦੋਸ਼ ਲੱਗੇ ਸੀ, ਝੂਠੇ ਐਨਕਾਊਂਟਰ, ਬੜੇ ਬੇਦੋਸ਼ੇ ਮਾਰੇ ਸੀ ਇਹਨਾਂ ਨੇ।
ਕਿਹਨਾਂ ਨੇ ਦੋਸ਼ ਲਗਾਏ ਸੀ?
ਇਹਨਾਂ ਦੇ ਲੱਗੇ ਆ, ਸਜ਼ਾ ਭੁਗਤ ਰਹੇ ਸੀ ਅੰਦਰ ਜੀ।
ਸਜ਼ਾ ਕਿਹਨੇ ਲਗਾਏ ਸੀਗੇ? ਹਿਊਮਨ ਰਾਈਟਸ ਵਾਲਾ। ਹਿਊਮਨ ਰਾਈਟਸ ਉਦੋਂ ਕਿੱਥੇ ਸੀਗਾ? ਸੀਬੀਆਈ ਉਦੋਂ ਕਿੱਥੇ ਸੀ ਜਦੋਂ ਪੰਜਾਬ ਵਿੱਚ ਅੱਤਵਾਦ ਦਾ ਕਾਲਾ ਦੌਰ ਸੀ? ਜਦੋਂ ਟ੍ਰੇਨਾਂ 'ਚੋਂ, ਬੱਸਾਂ 'ਚੋਂ ਕੱਢ ਕੇ ਹਿੰਦੂ ਮਾਰੇ ਜਾਂਦੇ ਸੀ, ਉਦੋਂ ਹਿਊਮਨ ਰਾਈਟ ਤੇ ਸੀਬੀਆਈ ਕਿੱਥੇ ਸੀ? ਦੱਸਣ ਨਾ ਮੈਨੂੰ। ਜਦੋਂ ਟ੍ਰੇਨਾਂ 'ਚੋਂ, ਬੱਸਾਂ 'ਚੋਂ ਕੱਢ ਕੇ ਹਿੰਦੂ ਪਰਿਵਾਰ, ਜਦੋਂ ਘੜਿਆਂ 'ਚੋਂ ਪਰਚੀਆਂ ਕੱਢ ਕੇ ਲੋਕ, ਮਾਸੂਮ ਲੋਕਾਂ ਨੂੰ ਕਤਲ ਕੀਤਾ ਜਾਂਦਾ ਸੀ, ਉਦੋਂ ਹਿਊਮਨ ਰਾਈਟ, ਸੀਬੀਆਈ ਕਿੱਥੇ ਸੀ? ਜਦੋਂ ਤਾਂ ਪੰਜਾਬ ਦੀ ਜੀ ਕਾਂਗਰਸ ਦੀ ਸਰਕਾਰ ਸੀ, ਮੁੱਖ ਮੰਤਰੀ ਨੇ ਆਦੇਸ਼ ਦਿੱਤਾ, ਡੀਜੀਪੀ ਨੇ ਆਦੇਸ਼ ਦਿੱਤਾ ਵੀ ਖਾੜਕੂਵਾਦ ਦਾ ਸਫਾਇਆ ਕੀਤਾ ਜਾਵੇ। ਉਸ ਵਕਤ ਆਦੇਸ਼ ਮੰਨਦੇ ਹੋਏ ਪੰਜਾਬ ਪੁਲਿਸ ਦੇ ਨੌਜਵਾਨਾਂ ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਪੰਜਾਬ 'ਚੋਂ ਅੱਤਵਾਦ ਦਾ ਸਫਾਇਆ ਕੀਤਾ। ਤੇ ਦੂਸਰੀ ਸਰਕਾਰ ਆਉਣ ਤੋਂ ਬਾਅਦ ਉਹੀ ਖਾੜਕੂਵਾਦ, ਹਿਊਮਨ ਰਾਈਟ ਬਦਲ ਜਾਂਦਾ, ਦੱਸੋ ਨਾ।
ਇਹਦੇ ਖਿਲਾਫ ਜਿਹੜਾ ਹੈਗਾ ਸਾਬਕਾ ਜਿਹੜਾ ਪੁਲਿਸ ਅਧਿਕਾਰੀ ਹੈਗੇ, ਉਹਨਾਂ ਨੇ ਭੋਗ ਤੇ ਜਾਣ ਤੋਂ ਵੀ ਇਨਕਾਰ ਕਰਤਾ, ਰਾਗੀ ਸਿੰਘਾਂ ਨੇ ਅਰਦਾਸ ਕਰਨ ਤੋਂ ਮਨਾ ਕਰਤੀ, ਪਰਿਵਾਰ ਨੇ।
ਸਾਨੂੰ ਵੀ ਜਦੋਂ ਪਤਾ ਸਾਨੂੰ ਵੀ ਜਦੋਂ ਪਤਾ ਲੱਗਿਆ ਵੀ ਸਾਨੂੰ ਬੜਾ ਫੀਲ ਹੋਇਆ ਵੀ ਪੰਜਾਬ ਕਿੱਥੇ ਜਾ ਰਿਹਾ, ਪੰਜਾਬ ਦੇ ਹਾਲਾਤ ਕਿੱਥੇ ਜਾ ਰਹੇ ਨੇ, ਅਸੀਂ ਲੋਕ ਖੜੇ ਕਿੱਥੇ ਆ।
ਤੁਹਾਨੂੰ ਲੱਗਦਾ ਵੀ ਮਾਹੌਲ ਨਹੀਂ ਖਰਾਬ?
ਵੀ ਅਗਰ ਹੁਣ ਐਸਾ ਮਾਹੌਲ ਆ ਚੁੱਕਾ ਹੈ, ਅੱਤਵਾਦ ਤੋਂ ਵੀ ਮਾੜਾ ਮਾਹੌਲ ਆ ਚੁੱਕਾ ਵਾ ਵੀ ਪਰਿਵਾਰ ਆਪਣੇ ਪਿਤਾ ਦਾ, ਇੱਕ ਬੱਚਾ ਆਪਣੇ ਪਿਤਾ ਦੇ ਸੰਸਕਾਰ ਕਰਨ ਨੂੰ ਵੀ ਮਨਾ ਕਰ ਰਿਹਾ। ਉਹੀ ਜ਼ਿੰਮੇਵਾਰੀ ਅੱਜ ਅਸੀਂ ਨਿਭਾਉਣ ਆਏ ਹਾਂ, ਆਪਣਾ ਫਰਜ਼ ਨਿਭਾਉਣ ਆਏ ਹਾਂ, ਕਿਉਂਕਿ ਪੰਜਾਬ ਪੁਲਿਸ ਦੇ ਇਹਨਾਂ ਅਫਸਰਾਂ ਦਾ ਸਾਡੇ ਲੋਕਾਂ ਤੇ ਬਹੁਤ ਅਹਿਸਾਨ ਹੈ, ਪੰਜਾਬੀਆਂ ਤੇ ਬੜਾ ਅਹਿਸਾਨ ਹੈ, ਖਾਸ ਕਰਕੇ ਹਿੰਦੂ ਸਮਾਜ ਤੇ। ਇਹਨਾਂ ਨੇ
ਉੱਪਰ ਦੋਸ਼ ਲੱਗੇ ਆ, ਜਿਹੜੇ ਬੇਦੋਸ਼ੇ ਮਾਰੇ ਆ, ਸਿੱਖ ਮਾਰੇ ਆ, ਨੌਜਵਾਨ।
ਮੈਂ ਕੀ ਕਹਿ ਰਿਹਾ ਤੁਹਾਨੂੰ, ਕਿਹਨੇ ਦੋਸ਼ ਲਾਏ? ਹਿਊਮਨ ਰਾਈਟਸ ਹਿਊਮਨ ਰਾਈਟ ਨੇ, ਸੀਬੀਆਈ।
ਦੋਸ਼ ਸਜ਼ਾ ਭੁਗਤ ਰਹੇ ਆ ਜੀ।
ਮੈਂ ਪੁੱਛਦਾ, ਜਦੋਂ ਕਤਲੇਆਮ ਹੋ ਰਿਹਾ ਸੀ, ਜਦੋਂ ਮਾਸੂਮ ਲੋਕਾਂ ਦਾ ਕਤਲ ਕੀਤਾ ਜਾ ਰਿਹਾ, ਜਦੋਂ ਬੱਸਾਂ ਚੋਂ, ਟ੍ਰੇਨਾਂ ਚੋਂ, ਜਦੋਂ ਸੰਜੀਵ ਘਨੌਲੀ ਦੇ ਪਿਤਾ ਜੀ ਦਾ ਕਤਲ ਕੀਤਾ ਗਿਆ ਸੀ, ਉਦੋਂ ਹਿਊਮਨ ਰਾਈਟ ਕਿੱਥੇ ਸੀ? ਉਦੋਂ ਸੀਬੀਆਈ ਕਿੱਥੇ ਸੀ? ਜਦੋਂ ਦੇਸੀ ਕਤਲੇਆਮ ਕੀਤਾ ਗਿਆ, ਸੈਰ ਕਰਦੇ ਲੋਕਾਂ ਨੂੰ ਗੋਲੀ ਕਾਂਡ ਦਾ ਨਿਸ਼ਾਨਾ ਬਣਾਇਆ ਗਿਆ, ਉਸ ਵੇਲੇ ਸੀਬੀਆਈ ਕਿੱਥੇ ਸੀ?
ਨਹੀਂ, ਤੁਸੀਂ ਇਹਨੂੰ ਹੀਰੋ ਮੰਨਦੇ ਹੋ, ਕੀ ਕਹਿੰਦੇ ਹੋ?
ਬਿਲਕੁਲ, ਕੌਮ ਦਾ ਹੀਰੋ, ਪੰਜਾਬ ਦਾ ਹੀਰੋ। ਬਿਲਕੁਲ, ਮੈਂ ਤਾਂ ਸਾਫ਼ ਕਹਿ ਰਿਹਾ ਜੀ, ਕੌਮ ਦਾ ਹੀਰਾ।
ਪੰਜਾਬ ਦਾ ਹੀਰਾ।
ਆਓ ਤਾਂ ਪਰ ਕੰਮ।
ਜਿਹਨੇ ਪੰਜਾਬ ਨੂੰ
ਪੰਜਾਬ ਦਾ ਹੀਰਾ। ਭਾਈ ਸਾਹਿਬ, ਤੁਸੀਂ ਇੱਕ ਸਵਾਲ ਕੀਤਾ ਸੀ, ਹੁਣ ਇੱਕ ਸਵਾਲ ਕੀਤਾ ਪਰ ਜੀ, ਤੁਸੀਂ ਇੱਕ ਸਵਾਲ ਕੀਤਾ ਸੀ ਵੀ ਭੋਗ ਤੇ ਮਨਾ ਕਰਤਾ। ਮੈਂ ਤੁਹਾਡੀ ਗੱਲ ਮੰਨ ਗਿਆ, ਮਨਾ ਕਰਤਾ। ਇਹਦਾ ਮਤਲਬ ਆਪਾਂ ਇਹ ਤਾਂ ਗੱਲ ਮੰਨ ਕੇ ਚੱਲੀਏ ਨਾ ਵੀ ਜੇ ਸੂਬਾ ਸਿੰਘ ਦੇ ਭੋਗ ਤੇ ਪਾਠੀਆਂ ਨੇ ਮਨਾ ਕਰਤਾ, ਪੁਲਿਸ ਅਫਸਰਾਂ ਨੇ ਜਾਣ ਤੋਂ ਮਨਾ ਕਰਤਾ, ਇਹਦਾ ਮਤਲਬ ਬੇਅੰਤ ਸਿੰਘ ਔਰ ਕੇਪੀਐਸ ਗਿੱਲ ਨੇ ਸਹੀ ਕੰਮ ਕੀਤਾ ਸੀ, ਜਿਹੜਾ ਪਾਠੀ ਵੀ ਪਹੁੰਚ ਗਏ, ਪੁਲਿਸ ਅਫਸਰ ਵੀ ਉਹਨਾਂ ਦੇ ਭੋਗ ਤੇ ਪਹੁੰਚ ਗਏ, ਉਹਨਾਂ ਦੇ ਪਾਠ ਵੀ ਰਖਾਏ ਗਏ।
ਬਿਲਕੁਲ।
ਇਹਦਾ ਮਤਲਬ ਉਹਨੂੰ ਤੁਸੀਂ ਰੈਕੋਗਨਾਈਜ਼ ਕਰ ਗਏ ਨਾ ਕਿ ਉਹ ਸਹੀ ਸੀਗੇ। ਜਿੱਦਾਂ ਉਹ ਸਹੀ ਸੀਗੇ, ਉਦਾਂ ਸੂਬਾ ਸਿੰਘ ਵੀ ਸਹੀ ਸੀਗਾ। ਉਹਨੇ ਇੱਕ ਗੰਦ ਜਿਹੜਾ ਪੰਜਾਬ ਦੇ ਅੰਦਰ ਪਿਆ ਸੀਗਾ, ਜਿਹੜਾ ਕਾਲਾ ਦੌਰ ਸੀ, ਜਿਹਦੇ ਵਿੱਚ ਲੋਕਾਂ ਨੂੰ ਬੱਸਾਂ ਚੋਂ, ਘਰਾਂ ਚੋਂ, ਲੋਕਾਂ ਦੀਆਂ ਲੜਕੀਆਂ ਦੇ ਰੇਪ ਕੀਤੇ ਜਾਂਦੇ ਸੀ, ਮਾਰੇ ਜਾਂਦੇ ਸੀ, ਉਹਨਾਂ ਦਾ ਸਫਾਇਆ ਕੀਤਾ, ਉਹਨੂੰ ਮਾਰਿਆ। ਕੀ ਗਲਤ ਕੀਤਾ ਉਹਨੇ?
ਜੋ ਹਾਲਾਤ ਪੰਜਾਬ ਦੇਖਣ ਨੂੰ ਮਿਲਦੇ, ਲੱਗਦਾ ਨਹੀਂ ਪੰਜਾਬ 'ਚ
ਹਿੰਦੂ ਹੁੰਦਾ ਤਾਂ ਸੂਬਾ ਸਿੰਘ ਦਾ ਕਤਲ ਜੇਲ੍ਹ ਦੇ ਅੰਦਰ ਨਾ ਹੁੰਦਾ। ਇਹ ਸੱਚਾਈ ਹੈ। ਪੰਜਾਬ ਦਾ ਮੁੱਖ ਮੰਤਰੀ ਜੇ ਹਿੰਦੂ ਹੁੰਦਾ ਤਾਂ ਅੱਜ ਜੋ ਅੱਜ ਹਾਲਾਤ ਪੰਜਾਬ 'ਚ ਬਣੇ ਹੋਏ ਆ, ਜਿੱਥੇ ਦੇਖਿਆ ਗੁੱਟ ਵੜਤਾ, ਜਿੱਥੇ ਦੇਖਿਆ ਕਿਰਪਾਨਾਂ ਮਾਰਤੀਆਂ, ਜਿੱਥੇ ਦੇਖਿਆ ਧਮਕੀਆਂ ਦੇ ਦਿੱਤੀਆਂ, ਜਿੱਥੇ ਦੇਖਿਆ ਕਿਉਂ ਹੋਰ ਬੜੇ ਮੁੱਦੇ ਪੰਜਾਬ 'ਚ ਚੱਲ ਰਹੇ ਆ, ਉਹ ਮੁੱਦੇ ਤੇ ਆਪਾਂ ਗੱਲ ਨਹੀਂ ਕਰਨਾ ਚਾਹੁੰਦੇ। ਜੋ ਵੀ ਮਤਲਬ ਧੱਕਾ ਹੋ ਰਿਹਾ, ਸਰੇਆਮ ਧੱਕਾ ਹੋ ਰਿਹਾ। ਅੱਗੇ ਲੜਾਈ ਸੀ।
ਕੀ ਭਰੋਸਾ ਕੀਤਾ ਐਸਐਸਪੀ ਸਾਹਿਬ?
ਅੱਜ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਵੀ ਜੇ ਕੋਈ ਜ਼ਿੰਮੇਵਾਰੀ ਨਹੀਂ ਲਊਗਾ ਤਾਂ ਹਿੰਦੂ ਕੋਰ ਕਮੇਟੀ ਲਏਗੀ ਔਰ ਉਹਨਾਂ ਦੀ ਪਰਿਵਾਰ ਨੂੰ ਜਿਹੜੀਆਂ ਧਮਕੀਆਂ ਕੱਟੜਪੰਥੀਆਂ ਵੱਲੋਂ ਦਿੱਤੀਆਂ ਜਾ ਰਹੀਆਂ, ਉਹਨਾਂ ਦੀ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਕੀਤਾ ਜਾਵੇ।